ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome to Animal Browser channel. Animal Browser channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਆਪਾਂ ਕਿਸ ਤਰ੍ਹਾਂ ਇੱਕ incubator ਤਿਆਰ ਕਰਕੇ ਉਹਦੇ ਵਿੱਚ ਜੋ ਮੁਰਗੀਆਂ ਦੇ ਅੰਡੇ ਆ, ਉਹਨਾਂ ਨੂੰ ਹੈਚ ਕਿਵੇਂ ਕਰਨਾ ਹੈ। ਸੋ ਉਸ ਸੰਬੰਧੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾ ਰਹੀ ਹੈ। ਸਾਡੇ ਵੱਲੋਂ ਇੱਕ incubator ਤਿਆਰ ਕਰ ਲਿਆ ਗਿਆ। incubator ਤਿਆਰ ਕਰਨਾ ਬਹੁਤ ਆਸਾਨ ਹੈ। ਤੁਸੀਂ ਵੀ ਇਸ ਨੂੰ ਆਰਾਮ ਦੇ ਨਾਲ ਘਰ ਦੇ ਵੀ ਤਿਆਰ ਕਰ ਸਕਦੇ ਹੋ। ਸਿਰਫ ਤੁਹਾਨੂੰ ਦੋ ਤਿੰਨ ਡਿਵਾਈਸਾਂ ਲੈਣੀਆਂ ਪੈਣੀਆਂ ਨੇ। ਆਨਲਾਈਨ ਮੰਗਵਾ ਸਕਦੇ ਹੋ Amazon ਜਾਂ ਕਿਸੇ ਵੀ ਹੋਰ ਵੈਬਸਾਈਟ ਤੋਂ। ਤਾਂ ਸਭ ਤੋਂ ਪਹਿਲੀ ਡਿਵਾਈਸ ਤੁਹਾਨੂੰ ਲੈਣੀ ਪਵੇਗੀ ਇਹ ਵਾਲੀ ਡਿਵਾਈਸ, ਜਿਹਦਾ ਨਾਮ ਹੈ S T C ਇੱਕ ਹਜ਼ਾਰ ਡਿਵਾਈਸ। ਇਸ ਡਿਵਾਈਸ ਦਾ ਜੋ ਪ੍ਰਾਈਸ ਹੈਗਾ ਆਨਲਾਈਨ, ਇਹ ਦੋ ਸੌ ਤੀਹ ਰੁਪਏ ਤੋਂ ਲੈ ਕੇ ਢਾਈ ਸੌ ਤੋਂ ਤਿੰਨ ਸੌ ਰੁਪਏ ਤੱਕ ਦੀ ਮਿਲ ਰਹੀ ਹੈ। ਇਸ ਡਿਵਾਈਸ ਦਾ ਇੱਕੋ ਕੰਮ ਹੈ ਕਿ ਇਹ ਤੁਹਾਡੇ ਟੈਂਪਰੇਚਰ ਨੂੰ ਕੰਟਰੋਲ ਕਰਦੀ ਹੈ। ਇਹ ਟੈਂਪਰੇਚਰ ਕੰਟਰੋਲਰ ਇੱਕ ਤਰ੍ਹਾਂ ਦਾ। ਸੋ ਇਹਦੇ ਵਿੱਚ ਆਪਾਂ ਜਿਵੇਂ ਕਿ ਬਲਬ ਲਗਾ ਦਿੰਦੇ ਹਾਂ ਵਿੱਚ ਔਰ ਉਸ ਤੋਂ ਬਾਅਦ ਇਹਦੇ ਵਿੱਚ ਫੀਡ ਕਰ ਦਾਂਗੇ ਕਿ ਸਾਨੂੰ ਜੋ ਸਾਡਾ ਟੈਂਪਰੇਚਰ ਹੈ ਉਹ ਅਠੱਤੀ ਡਿਗਰੀ ਤੋਂ ਜ਼ਿਆਦਾ ਇਨਕਰੀਜ਼ ਨਾ ਕਰੇ। ਤਾਂ ਇਹ ਜਿੱਦਾਂ ਹੀ ਅਠੱਤੀ ਡਿਗਰੀ ਟੈਂਪਰੇਚਰ ਹੋ ਜਾਂਦਾ ਜਾਂ ਇਨਕਰੀਜ਼ ਹੋਣ ਲੱਗਦਾ ਹੈ, ਸੋ ਇਹ ਬਲਬ ਨੂੰ ਆਟੋ ਕੱਟ ਕਰਕੇ ਬੰਦ ਕਰ ਦਿੰਦੀ ਹੈ, ਜਿਹਦੇ ਕਾਰਨ ਜੋ ਟੈਂਪਰੇਚਰ ਹੈ ਉਹ ਜ਼ਿਆਦਾ ਨਹੀਂ ਵੱਧਦਾ। ਕਿਉਂਕਿ ਮੇਨ ਨੁਕਸਾਨ ਜਦੋਂ ਆਪਾਂ incubator ਵਿੱਚ ਬਲਬ ਲਗਾ ਕੇ ਅੰਡੇ ਕੱਢਦੇ ਹਾਂ, ਤਾਂ ਮੇਨ ਉੱਥੇ ਹੀ ਹੁੰਦਾ ਕਿ ਆਪਣਾ ਟੈਂਪਰੇਚਰ ਬਹੁਤ ਜ਼ਿਆਦਾ ਇੱਕਦਮ ਇਨਕਰੀਜ਼ ਹੋ ਜਾਂਦਾ ਵਾ। ਸੋ ਆਪਾਂ ਟੈਂਪਰੇਚਰ ਇਨਕਰੀਜ਼ ਹੋਣ ਤੋਂ ਰੋਕਣ ਲਈ ਇਹ ਡਿਵਾਈਸ ਆਨਲਾਈਨ ਮੰਗਵਾ ਲੈਣੀ ਹੈ। ਇੱਕ ਤੁਸੀਂ ਇਹ ਡਿਵਾਈਸ ਮੰਗਵਾਉਣੀ ਹੈ। ਇਸ ਤੋਂ ਇਲਾਵਾ ਇੱਕ ਹੋਰ ਡਿਵਾਈਸ ਹੈਗੀ ਸਾਡੇ ਕੋਲੇ। ਇਹ ਦੇਖੋ, ਇਹ ਹਿਊਮਿਡਿਟੀ ਮੀਟਰ ਹੈਗਾ ਵਾ। ਸੋ ਇਹ ਵੀ ਤੁਸੀਂ ਆਨਲਾਈਨ ਦੋ ਸੌ ਰੁਪਏ ਦੀ ਆਉਂਦੀ ਹੈ, ਦੋ ਸੌ, ਢਾਈ ਸੌ, ਤਿੰਨ ਸੌ ਤੱਕ ਮਿਲ ਰਹੀ ਹੈ ਆਰਾਮ ਨਾਲ। ਤੁਸੀਂ ਇਹ ਡਿਵਾਈਸ ਮੰਗਵਾਉਣੀ। ਜਿਵੇਂ ਕਿ ਦੇਖੋ, ਇਹ ਡਿਵਾਈਸ ਦੱਸਦੀ ਹੈ ਕਿ ਅੰਦਰ ਜੋ ਟੈਂਪਰੇਚਰ ਹੈਗਾ ਵਾ ਉਨੱਤੀ ਡਿਗਰੀ ਸੈਲਸੀਅਸ ਹੋ ਚੁੱਕਿਆ ਹੈ ਔਰ ਜੋ ਹਿਊਮਿਡਿਟੀ ਹੈਗੀ ਹੈ ਉਹ ਉਣਾਸੀ ਪਰਸੈਂਟ ਹੈ ਜਾਂ ਸੱਠ ਪਰਸੈਂਟ ਹੈ। ਸੋ ਆਪਾਂ ਨੂੰ ਹਿਊਮਿਡਿਟੀ ਪੰਜਾਹ ਤੋਂ ਸੱਠ ਪਰਸੈਂਟ ਦੇ ਵਿੱਚ ਚਾਹੀਦੀ ਹੁੰਦੀ ਹੈ। ਸੋ ਆਟੋਮੈਟਿਕਲੀ ਇਹ ਜੋ ਹਿਊਮਿਡਿਟੀ ਹੈਗੀ ਹੈ, ਇਹ ਆਪਾਂ ਨੂੰ ਦੱਸਦਾ ਰਹਿੰਦਾ। ਅਗਰ ਆਪਣੀ ਹਿਊਮਿਡਿਟੀ ਜ਼ਿਆਦਾ ਹੋ ਜਾਏ ਤਾਂ ਆਪਾਂ ਕੀ ਕਰਾਂਗੇ? ਆਪਾਂ ਹਿਊਮਿਡਿਟੀ ਬਣਾਉਣ ਲਈ ਇਹਦੇ ਵਿੱਚ ਦੋ ਪਾਣੀ ਦੇ ਜੋ ਬਾਉਲ ਭਰ ਕੇ ਰੱਖੇ ਹੋਏ ਨੇ। ਅਗਰ ਆਪਣੀ ਹਿਊਮਿਡਿਟੀ ਜ਼ਿਆਦਾ ਹੋ ਜਾਏ ਤਾਂ ਆਪਾਂ ਇਹਨਾਂ ਚੋਂ ਇੱਕ ਬਾਉਲ ਚੱਕ ਦੇਣਾ, ਇੱਕ ਪਿਆ ਰਹਿਣ ਦੇਣਾ। ਅਗਰ ਘੱਟ ਜਾਏ ਤਾਂ ਆਪਾਂ ਇਹਦੇ ਵਿੱਚ ਦੋਨੇ ਬਾਉਲ ਰੱਖ ਦਿੰਦੇ ਹਾਂ, ਜਾਂ ਬਹੁਤ ਜ਼ਿਆਦਾ ਘੱਟ ਜਾਏ ਤਾਂ ਆਪਾਂ ਕੀ ਕਰ ਸਕਦੇ ਹਾਂ? ਇਹਨਾਂ ਵਿੱਚ ਗਰਮ ਪਾਣੀ ਪਾ ਸਕਦੇ ਹਾਂ। ਗਰਮ ਪਾਣੀ ਦੀ ਭਾਫ ਨਾਲ ਹਿਊਮਿਡਿਟੀ ਇੱਕਦਮ ਇਨਕਰੀਜ਼ ਹੁੰਦੀ ਹੈ। ਇਸ ਤੋਂ ਇਲਾਵਾ ਆਪਾਂ ਨੂੰ ਕੀ ਚਾਹੀਦਾ? ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਇੱਕ ਫੈਨ ਲਗਾਇਆ ਹੋਇਆ ਜੋ ਕਿ ਜ਼ਿਆਦਾ ਗਰਮੀ ਹੋਣ 'ਤੇ ਚੱਲ ਪੈਂਦਾ ਹੈ। ਜਿੱਦਾਂ ਹੀ ਆਟੋ ਕੱਟ ਹੁੰਦਾ, ਚੱਲ ਕੇ ਜੋ ਹੀਟ ਨੂੰ ਬਾਹਰ ਕੱਢਦਾ ਹੈ। ਪਰ ਇਹ ਐਕਸੈਪਸ਼ਨਲ ਹੈ, ਤੁਸੀਂ ਨਾ ਵੀ ਲਗਾਓ ਥੋੜ੍ਹਾ ਚੱਲ ਜਾਏਗਾ। ਇਸ ਤੋਂ ਇਲਾਵਾ ਤੁਹਾਨੂੰ ਚਾਹੀਦਾ ਜੀ ਇੱਕ ਬਲਬ। ਸੋ ਤੁਸੀਂ ਇਹ ਵਾਲਾ ਬਲਬ ਜੋ ਪਹਿਲਾਂ ਆਪਾਂ ਘਰਾਂ 'ਚ ਲਗਾਉਂਦੇ ਸੀਗੇ, ਫਿਲਾਮੈਂਟ ਵਾਲਾ ਬਲਬ ਹੈਗਾ ਵਾ, ਇਹ ਫਿਲਾਮੈਂਟ ਵਾਲਾ ਬਲਬ ਤੁਸੀਂ ਲੈਣਾ ਹੈ। ਸੋ ਤੁਸੀਂ ਇਹ ਬਲਬ ਸੌ ਵਾਟ ਦਾ ਵੀ ਲੈ ਸਕਦੇ ਹੋ, ਸੱਠ ਦਾ ਵੀ ਲੈ ਲਓ, ਬਹੁਤ ਵਧੀਆ, ਔਰ ਚਾਲੀ ਦਾ ਮਿਲ ਜੇ ਤਾਂ ਹੋਰ ਵੀ ਬਹੁਤ ਵਧੀਆ। ਮੈਂ ਇੱਥੇ ਹੁਣ ਚਾਲੀ ਵਾਟ ਦਾ ਬਲਬ ਲਗਾਇਆ, ਕਿਉਂਕਿ ਡੱਬੇ ਜੋ ਤੁਹਾਡਾ incubator ਹੈ ਉਹਦਾ ਸਾਈਜ਼ ਵੀ ਡਿਪੈਂਡ ਕਰਦਾ। ਅਗਰ ਤੁਹਾਡਾ incubator ਛੋਟਾ ਜਿਹਾ ਬਣਿਆ ਤਾਂ ਉਹਦੇ ਵਿੱਚ ਤੁਸੀਂ ਅਗਰ ਸੌ ਦਾ ਬਲਬ ਲਗਾਓਗੇ ਤਾਂ ਉਹ ਇੱਕਦਮ ਹੀਟ ਕਰ ਦੇਵੇਗਾ ਔਰ ਤੁਹਾਡਾ ਜੋ ਸਿਸਟਮ ਹੈ ਲਗਾਤਾਰ ਠਕ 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 ਕਰਦਾ ਰਹੇਗਾ, ਕਦੇ ਵੱਧ ਗਈ, ਕਦੇ ਘੱਟ ਗਈ। ਸੋ ਇਸ ਕਰਕੇ ਜਦੋਂ ਦਾ ਮੈਂ ਚਾਲੀ ਵਾਟ ਦਾ ਬਲਬ ਲਗਾਇਆ, ਸੋ ਇਹ ਲਗਾਤਾਰ ਜਗਦਾ ਰਹਿੰਦਾ, ਟੈਂਪਰੇਚਰ ਵੀ ਜਗ੍ਹਾ ਤੇ ਮੇਨਟੇਨ ਹੈ। ਸੋ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣ ਜਾ ਰਿਹਾ ਕਿ ਇਹਦੇ ਵਿੱਚ ਮੇਰੇ ਵੱਲੋਂ ਪਹਿਲਾਂ ਹੀ ਦੇਖੋ ਪੀਕੌਕ ਦੇ ਐਗ ਰੱਖੇ ਹੋਏ ਨੇ। ਇਹਦਾ ਵੀਡੀਓ ਵੀ ਮੈਂ ਅਪਲੋਡ ਕੀਤਾ ਹੋਇਆ। ਉਹ ਜੇ ਪੀਕੌਕ ਦੇ ਜੋ ਐਗ ਹੈਗੇ, ਅਸੀਂ ਸਾਨੂੰ ਕਿਤੋਂ ਕੋਈ ਬਿੱਲੇਮਾਰ ਬੰਦਾ ਸੀਗਾ ਜੋ ਕਿ ਮੋਰਾਂ ਦਾ ਸ਼ਿਕਾਰ ਕਰ ਰਿਹਾ ਸੀ ਪਿੰਡਾਂ ਵਿੱਚ ਨਜਾਇਜ਼ ਰੂਪ ਦੇ, ਜਦੋਂ ਅਸੀਂ ਉਸ ਨੂੰ ਫੜਿਆ ਤਾਂ ਉਹਦੇ ਕੋਲੋਂ ਇਹ ਅੰਡੇ ਮਿਲੇ ਸਾਨੂੰ, ਜਿਸ ਕਾਰਨ ਉਹ ਅਸੀਂ ਉਹ ਤੋਂ ਅੰਡੇ ਫੜ ਕੇ ਇਹਦੇ ਵਿੱਚ ਰੱਖ ਲਏ ਤਾਂ ਕਿ ਘੱਟੋ ਘੱਟ ਅਸੀਂ ਇਹਨਾਂ ਨੂੰ ਹੈਚ ਕਰਕੇ ਇਹਨਾਂ ਦੀ ਜ਼ਿੰਦਗੀ ਬਚਾ ਸਕੀਏ।
ਸੋ ਤੁਹਾਨੂੰ ਵੀ ਚਾਹੀਦਾ ਕਿ ਅਗਰ ਤੁਹਾਡੇ ਪਿੰਡਾਂ ਵਿੱਚ ਬਿੱਲੇ ਮਾਰ ਜੋ ਰਾਜਸਥਾਨ ਤੋਂ ਆ ਕੇ ਇੱਥੇ ਘੁੰਮਦੇ ਫਿਰਦੇ ਆ, ਉਹਨਾਂ ਨੂੰ ਪਿੰਡਾਂ ਵਿੱਚ ਸ਼ਿਕਾਰ ਕਰਨ ਤੋਂ ਰੋਕੋ, ਨਾ ਕਿ ਉਹਨਾਂ ਦਾ ਸਾਥ ਦੇਵੋ। ਆਮ ਤੌਰ ਤੇ ਆਪਣੇ ਪਿੰਡਾਂ ਵਿੱਚ ਲੋਕ ਸਾਥ ਦੇਣ ਲੱਗ ਜਾਂਦੇ ਆ, ਉਹ ਬਿੱਲੀਆਂ ਮਾਰਨ ਵਾਸਤੇ ਲੱਭਣ ਆਉਂਦੇ ਆ ਤੇ ਨਾਲ ਹੀ ਉਹਨਾਂ ਦੇ ਰੂੜੀਆਂ ਪਾਥੀਆਂ ਫੋਲਣ ਲੱਗ ਜਾਂਦੇ ਆ, ਲੋਕਾਂ ਦੇ ਬਾਹਰਲੇ ਘਰਾਂ ਦੇ ਲੈ ਲੈ ਜਾਂਦੇ ਆ, ਉੱਥੇ ਜਾ ਕੇ ਉਹਨਾਂ ਦਾ ਸ਼ਿਕਾਰ ਕਰਵਾ ਦਿੰਦੇ ਆ। ਸੋ ਆਪਣੇ ਲੋਕਾਂ ਵਿੱਚ ਜਦ ਤੱਕ ਇਹ ਜਾਗਰੂਕਤੀ ਨਹੀਂ ਆਉਂਦੀ ਕਿ ਆਪਾਂ ਆਪਣੇ ਜਾਨਵਰਾਂ ਦਾ ਇਹਨਾਂ ਨੂੰ ਤੋਂ ਸ਼ਿਕਾਰ ਹੋਣ ਤੋਂ ਬਚਾਉਣਾ ਹੈ, ਉਨੀ ਦੇਰ ਤੱਕ ਆਪਣੇ ਪਿੰਡਾਂ ਵਿੱਚ ਜੋ ਮੋਰਾਂ ਦੀ ਸੰਖਿਆ ਘੱਟ ਗਈ ਹੈ ਉਹ ਵਧਾਉਣੀ ਆਪਾਂ ਨੂੰ ਔਖੀ ਹੈ, ਕਿਉਂਕਿ ਇਹੀ ਲੋਕ ਆ ਕੇ ਆਪਣੇ ਪਿੰਡਾਂ ਵਿੱਚ ਮੋਰਾਂ ਦਾ ਔਰ ਬਿੱਲੀਆਂ ਦਾ ਸ਼ਿਕਾਰ ਕਰ ਰਹੇ ਨੇ। ਸੋ ਚਲੋ ਆਪਾਂ ਇਹ ਗੱਲ ਛੱਡ ਦਿਓ, ਅੱਗੇ ਚੱਲਦੇ ਹਾਂ ਜੀ। ਅੱਗੇ ਆਪਣੇ ਕੋਲ ਇਹ ਦੋ ਡਿਵਾਈਸ ਤੁਸੀਂ ਲੈ ਲੈਣੀਆਂ ਨੇ। ਪਹਿਲੀ ਡਿਵਾਈਸ ਐਸ ਟੀ ਸੀ ਹਜ਼ਾਰ ਇਹ ਵਾਲੀ ਡਿਵਾਈਸ, ਔਰ ਦੂਸਰੀ ਆਪਾਂ ਇਹ ਜੋ ਹੈਗਾ ਵਾ ਟੈਂਪਰੇਚਰ ਕੰਟਰੋਲਰ। ਤੁਸੀਂ ਇਹਦੀ ਫੋਟੋ ਦੇਖ ਲਓ, ਇਸ ਨੂੰ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ। ਤੁਸੀਂ ਆਨਲਾਈਨ ਲਿਖਣਾ ਹੈ ਹਿਊਮਿਡਿਟੀ ਕੰਟਰੋਲਰ, ਤੋਂ ਤੁਹਾਨੂੰ ਇਹ ਆਟੋਮੈਟਿਕ ਨਜ਼ਰ ਆ ਜਾਵੇਗੀ। ਸੋ ਇਹ ਆਪਣੀ ਹੈਗਾ ਜੀ incubator ਤਿਆਰ ਹੈ। ਤੁਸੀਂ ਇੱਕ ਬਾਕਸ ਬਣਾਉਣਾ ਹੈ। ਬਾਕਸ ਦੇ ਵਿੱਚ ਤੁਸੀਂ ਬਸ ਇੱਕ ਵਿੰਡੋ ਇੱਥੇ ਰੱਖ ਲੈਣੀ ਹੈ ਔਰ ਇੱਕ ਸ਼ੀਸ਼ਾ ਲਗਾ ਲੈਣਾ ਤਾਂ ਕਿ ਤੁਸੀਂ ਬਾਹਰੋਂ ਦੇਖ ਸਕੋ ਕਿ ਅੰਦਰ ਕੀ ਚੱਲ ਰਿਹਾ ਹੈ। ਬਾਹਰੋਂ ਤੁਹਾਨੂੰ ਟੈਂਪਰੇਚਰ ਬੜਾ ਨਜ਼ਰ ਆਉਂਦਾ ਰਹਿੰਦਾ ਹੈ। ਸੋ ਇਹਦੇ ਅੰਦਰਲਾ ਟੈਂਪਰੇਚਰ ਦੇਖੋ ਆਪਾਂ ਨੂੰ ਉਹਦੇ ਵਿੱਚ ਨਜ਼ਰ ਆ ਰਿਹਾ ਹੁਣ ਅਠੱਤੀ ਡਿਗਰੀ ਹੋ ਚੁੱਕਿਆ ਹੈ ਔਰ ਬਾਹਰਲਾ ਟੈਂਪ ਇੱਕ ਟੈਂਪਰੇਚਰ ਆਪਾਂ ਨੂੰ ਇੱਥੇ ਨਜ਼ਰ ਆ ਰਿਹਾ। ਸੋ ਇਹਨਾਂ ਦੋਨਾਂ ਦੇ ਵਿੱਚ ਥੋੜ੍ਹੀ ਜਿਹੀ ਟੈਂਪਰੇਚਰ ਫਲੈਕਚੁਏਸ਼ਨ ਹੈਗੀ ਹੈ। ਇਹਦਾ ਕਾਰਨ ਇਹੀ ਹੋ ਸਕਦਾ ਕਿ ਕਿਉਂਕਿ ਉਹ ਡਿਵਾਈਸ ਅੰਦਰ ਪਈ ਹੈ, ਉਹਦੇ ਉੱਪਰ ਡਾਇਰੈਕਟ ਜੋ ਬਲਬ ਦੀ ਹੀਟ ਪੈ ਰਹੀ ਹੈ, ਜਦਕਿ ਇਸ ਡਿਵਾਈਸ ਦਾ ਜੋ ਇੱਕ ਸਿਰਾ ਹੈਗਾ ਵਾ ਉਹ ਵਿੱਚ ਲਮਕ ਰਿਹਾ ਹਵਾ ਦੇ ਵਿੱਚ। ਦੇਖ ਸਕਦੇ ਹੋ ਆਹ ਤਾਰ ਜਿਹੀ ਲਮਕ ਰਹੀ ਹੈ, ਇਹ ਜੋ ਟੈਂਪਰੇਚਰ ਨੂੰ ਦੱਸਦੀ ਹੈ ਕਿ ਅੰਦਰ ਟੈਂਪਰੇਚਰ ਕਿੰਨਾ ਹੈ। ਸੋ ਦੋਨਾਂ ਵਿੱਚ ਤਿੰਨ ਡਿਗਰੀ ਦਾ ਫਰਕ ਹੈਗਾ ਵਾ, ਪਰ ਇੰਨਾ ਕੁ ਫਰਕ ਚੱਲ ਜਾਂਦਾ ਹੈ ਕਿਉਂਕਿ ਆਪਾਂ ਨੂੰ ਪਤਾ ਕਿ ਅੰਦਰ ਆਪਣੀ ਹੀਟ ਬਣੀ ਹੋਈ ਹੈ। ਅੰਦਰ ਵਾਲਾ ਹਿਊਮਿਡਿਟੀ ਮੀਟਰ ਜੋ ਹੈਗਾ ਵਾ, ਜੋ ਟੈਂਪਰੇਚਰ ਮੀਟਰ ਹੈਗਾ ਵਾ, ਉਹ ਆਪਾਂ ਨੂੰ ਅਠੱਤੀ ਡਿਗਰੀ ਦਿਖਾ ਰਿਹਾ ਵਾ। ਸੋ incubator ਬਾਕਸ ਤਿਆਰ ਕਰਨ ਲਈ ਤੁਸੀਂ ਕੀ ਕਰਨਾ, ਜਾਂ ਤਾਂ ਤੁਸੀਂ ਥਰਮਾਕੋਲ ਲਿਆ ਕੇ ਸ਼ਹਿਰ ਤੋਂ ਉਹਦਾ ਡੱਬਾ ਬਣਾ ਕੇ, ਠੀਕ ਹੈ, ਉਹਨੂੰ incubator ਬਣਾ ਲਓ। ਪਰ ਮੈਂ ਤੁਹਾਨੂੰ ਸਲਾਹ ਦੂੰਗਾ ਕਿ ਅਗਰ ਤੁਹਾਡੇ ਘਰੇ ਕੋਈ ਪੁਰਾਣਾ ਟਰੰਕ ਪਿਆ ਵਾ ਜਾਂ ਲੱਕੜੀ ਦਾ ਟਰੰਕ ਪਿਆ ਵਾ ਤਾਂ ਤੁਸੀਂ ਉਸ ਦਾ ਹੀ ਬਣਾਓ, ਉਹ ਜ਼ਿਆਦਾ ਬੈਟਰ ਹੁੰਦਾ ਕਿਉਂਕਿ ਉਹ ਮਜ਼ਬੂਤ ਹੁੰਦਾ ਵਾ। ਔਰ ਇੱਕ ਸ਼ੀਸ਼ਾ ਲਗਾ ਕੇ ਬਸ ਇਸ ਤਰ੍ਹਾਂ ਉਹਨੂੰ ਘਰੇ ਤੁਸੀਂ ਬਣਾ ਸਕਦੇ ਹੋ। ਮੈਂ ਵੀ ਇਹ ਘਰੇ ਹੀ ਤਿਆਰ ਕੀਤਾ ਸਾਰਾ ਡੱਬਾ ਔਰ ਇਹਦੇ ਵਿੱਚ ਸਿਰਫ ਇਹ ਦੋ ਡਿਵਾਈਸਾਂ ਲਗਾ ਦਿੱਤੀਆਂ ਨੇ। ਹੁਣ ਆਪਾਂ ਕੀ ਕਰਨ ਜਾ ਰਹੇ ਹਾਂ, ਇਹਦੇ ਵਿੱਚ ਪਹਿਲਾਂ ਤੋਂ ਮੋਰ ਦੇ ਅੰਡੇ ਤਾਂ ਪਏ ਆ ਜਿਹਨਾਂ ਨੂੰ ਰੱਖਿਆ ਨੂੰ ਸੱਤ ਅੱਠ ਦਿਨ ਹੋ ਚੁੱਕੇ ਨੇ, ਔਰ ਅੱਜ ਮੈਂ ਇਹਦੇ ਵਿੱਚ ਜੋ ਹੈਗੇ ਨੇ ਜੋ ਆਪਣੀ ਮੁਰਗੀ ਦੇ ਅੰਡੇ ਆ ਉਹ ਵੀ ਨਾਲ ਰੱਖ ਦੇਣੇ ਆ ਤਾਂ ਕਿ ਕਿਉਂਕਿ incubator ਚੱਲ ਹੀ ਰਿਹਾ, ਤਾਂ ਕਿ ਨਾਲ ਨਾਲ ਮੁਰਗੀ ਦੇ ਅੰਡੇ ਵੀ ਕੱਢੇ ਜਾ ਸਕਣ। ਸੋ ਹੁਣ ਆਪਾਂ ਜੋ ਇਹ ਮੁਰਗੀ ਦੇ ਅੰਡੇ ਹੈਗੇ ਆ ਇਹਦੇ ਵਿੱਚ ਰੱਖਣ ਜਾ ਰਹੇ ਹਾਂ। ਤਾਂ ਸੋ ਮੁਰਗੀ ਦੇ ਅੰਡਿਆਂ ਨੂੰ ਵਿੱਚ ਰੱਖਣ ਤੋਂ ਪਹਿਲਾਂ, incubator ਵਿੱਚ ਰੱਖਣ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਇਹਨਾਂ ਦੀ ਕੈਂਡਲਿੰਗ ਜ਼ਰੂਰ ਕਰ ਲੈਣੀ ਹੈ, ਕਿਉਂਕਿ ਜਦੋਂ ਆਪਾਂ ਅੰਡੇ ਲੈ ਆਉਣੇ ਆ ਆਪਾਂ ਨੂੰ ਪਤਾ ਹੋਵੇ ਕਿ ਆਪਣੇ ਸਾਰੇ ਅੰਡੇ ਫਰਟਾਈਲ ਹੈਗੇ ਆ, ਇਹਨਾਂ ਵਿੱਚੋਂ ਬੱਚਾ ਨਿਕਲਣਾ ਜਾਂ ਨਹੀਂ ਨਿਕਲਣਾ ਦੀ ਜਾਣਕਾਰੀ ਆਪਾਂ ਨੂੰ ਹੋਣੀ ਚਾਹੀਦੀ ਹੈ, ਕਿਉਂਕਿ ਖਰਾਬ ਅੰਡਾ ਜਾਂ ਪੜਿਆ ਹੋਇਆ ਅੰਡਾ ਵਿੱਚ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ, ਉਹ ਆਪਣਾ ਟਾਈਮ ਵੇਸਟ ਕਰੂਗਾ। ਸੋ ਆਪਾਂ ਕੈਂਡਲਿੰਗ ਕਿਵੇਂ ਕਰਨੀ ਹੈ eggs ਦੀ, ਸੋ ਇਹਦੇ ਲਈ ਆਪਾਂ ਇਹਨਾਂ ਦੀ ਕੈਂਡਲਿੰਗ ਕਰਾਂਗੇ। ਸੋ ਕੈਂਡਲਿੰਗ ਕਰਨ ਲਈ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਆਪਣੀ ਮੋਬਾਈਲ ਦੀ ਜੋ ਐਲ ਈ ਡੀ ਲਾਈਟ ਹੈਗੀ ਉਹਨੂੰ ਜਗਾ ਲੈਣਾ ਹੈ, ਇਸ ਤਰ੍ਹਾਂ ਜਗਾ ਕੇ ਰੱਖ ਲੈਣੀ ਹੈ ਔਰ ਇਸ ਤੋਂ ਬਾਅਦ ਆਪਣੀ ਸਾਰੀਆਂ ਜੋ ਲਾਈਟਸ ਹੈਗੀਆਂ ਰੂਮ ਦੀਆਂ ਆਫ ਕਰ ਦੇਣੀਆਂ। ਸੋ ਰੂਮ ਦੀਆਂ ਸਾਰੀਆਂ ਲਾਈਟਸ ਆਪਾਂ ਆਫ ਕਰ ਦਿੰਦੇ ਹਾਂ। ਆਫ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਰੂਮ ਦੀਆਂ ਮੈਂ ਸਾਰੀਆਂ ਲਾਈਟਸ ਆਫ ਕਰਤੀਆਂ ਨੇ। ਹੁਣ ਆਪਾਂ ਇਸ ਐਗ ਨੂੰ ਲੈਣਾ ਹੈ, ਇਹਨੂੰ ਆਪਾਂ ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਚੈੱਕ ਕਰਨਾ। ਦੇਖੋ ਤੁਸੀਂ ਇਹਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਉੱਪਰ ਇੱਕ ਥੋੜ੍ਹਾ ਡਾਰਕ ਪੋਰਸ਼ਨ ਨਜ਼ਰ ਆਇਆ, ਇਹ ਇਹਦੀ ਯੈਲੋ ਬਾਲ ਹੈਗੀ, ਇਹਦਾ ਮਤਲਬ ਵੀ ਯੈਲੋ ਬਾਲ ਮੌਜੂਦ ਹੈਗੀ। ਇਸ ਤੋਂ ਇਲਾਵਾ ਤੁਸੀਂ ਇਹਦੇ ਨੀਚੇ ਚੈੱਕ ਕਰਨਾ, ਤੁਹਾਨੂੰ ਇੱਕ ਏਅਰ ਬਬਲ ਨਜ਼ਰ ਆਉਣਾ ਚਾਹੀਦਾ ਹੈ। ਅਗਰ ਏਅਰ ਬਬਲ ਨਜ਼ਰ ਆਉਂਦਾ ਤਾਂ ਇਹਦਾ ਮਤਲਬ ਕਿ ਇਸ ਜਗ੍ਹਾ ਤੇ ਚੈੱਕ ਕਰਨਾ ਆਪਾਂ ਬਿਲਕੁਲ ਨੀਚੇ, ਅਗਰ ਏਅਰ ਬਬਲ ਮੌਜੂਦ ਨਜ਼ਰ ਆ ਰਿਹਾ, ਇਹਦੇ ਵਿੱਚ ਤੁਹਾਨੂੰ ਨੀਚੇ ਏਅਰ ਬਬਲ ਨਜ਼ਰ ਆ ਰਿਹਾ ਹੋਵੇਗਾ ਛੋਟਾ, ਉਹ ਦੇਖੋ। ਇਹਦਾ ਮਤਲਬ ਕੀ ਹੈ ਕਿ ਇਹ ਅੰਡਾ ਜੋ ਹੈਗਾ ਵਾ ਪੂਰੀ ਤਰ੍ਹਾਂ ਫਰਟਾਈਲ ਹੈਗਾ ਵਾ, ਇਹ ਅੰਡਾ ਜੋ ਹੈਗਾ ਇਹ ਤੋਂ ਚੂਚਾ ਨਿਕਲ ਜਾਵੇਗਾ। ਸੋ ਤੁਸੀਂ ਨੀਚੇ ਦੇਖੋ, ਤੁਹਾਨੂੰ ਧਿਆਨ ਨਾਲ ਅਗਰ ਵੀਡੀਓ ਵਿੱਚ ਨਜ਼ਰ ਆਉਂਦਾ ਤਾਂ ਤੁਹਾਨੂੰ ਉਹ ਏਅਰ ਪੈਕੇਟ ਨਜ਼ਰ ਆਵੇਗਾ। ਸੋ ਏਅਰ ਪੈਕੇਟ ਆ ਦੇਖੋ, ਹੁਣ ਦੇਖੋ ਬਿਲਕੁਲ ਕਲੀਅਰ ਨਜ਼ਰ ਆ ਰਿਹਾ ਨੀਚੇ ਸਾਈਡ। ਥੋੜਾ ਕਲੋਜ਼ ਕਰੋ ਫੋਨ, ਉੱਥੇ ਉਂਗਲ ਲਾ ਨੀਚੇ।
ਦੇਖੋ, ਨੀਚੇ ਜੋ ਏਅਰ ਪੈਕਟ ਹੈਗਾ ਵਾ, ਪੂਰੀ ਤਰ੍ਹਾਂ ਕਲੀਅਰਲੀ ਨਜ਼ਰ ਆ ਰਿਹਾ ਆਪਾਂ ਨੂੰ। ਸੋ ਇਹ ਇਸ ਏਅਰ ਪੈਕਟ ਦਾ ਮਤਲਬ ਹੈਗਾ ਵਾ ਕਿ ਇਹ ਜੋ ਅੰਡਾ ਫਰਟਾਈਲ ਹੈਗਾ। ਸੋ ਇਸ ਤਰ੍ਹਾਂ ਕਰਕੇ ਆਪਾਂ ਇੱਕ ਇੱਕ ਕਰਕੇ ਆਪਣੇ ਸਾਰੇ ਅੰਡੇ ਜੋ ਹੈਗੇ ਨੇ, ਉਹਨਾਂ ਦੀ ਜੋ ਫਰਟੀਲਿਟੀ ਹੈਗੀ ਹੈ, ਉਹ ਚੈੱਕ ਕਰਦੇ ਨੇ ਕਿ ਆਪਣੇ ਅੰਡੇ ਫਰਟਾਈਲ ਹੈਗੇ ਆ। ਜਿਵੇਂ ਕਿ ਇਹਦੇ ਵਿੱਚ ਦੇਖੋ, ਇਹ ਇੱਥੇ ਡਾਰਕ ਪੋਰਸ਼ਨ ਨਜ਼ਰ ਆ ਰਿਹਾ ਹੈ। ਇਸ ਇਲਾਵਾ ਥੋੜ੍ਹਾ ਜਿਹਾ ਘੁਮਾ ਕੇ ਆਪਾਂ ਦੇਖਾਂਗੇ ਤਾਂ ਆਪਾਂ ਨੂੰ ਜੋ ਏਅਰ ਪੈਕਟ ਹੈਗਾ ਇਹਦਾ, ਉਹ ਨਜ਼ਰ ਆਵੇ। ਦੇਖੋ, ਇਹਦਾ ਏਅਰ ਪੈਕਟ ਵੀ ਆਪਾਂ ਨੂੰ ਨਜ਼ਰ ਆਉਣ ਲੱਗ ਗਿਆ। ਨੀਚੇ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਵੀ ਫੋਟੋ ਵਿੱਚ ਦਿਖ ਰਿਹਾ ਹੋਵੇਗਾ, ਏਅਰ ਪੈਕਟ ਜੋ ਹੈਗਾ ਵਾ ਨਜ਼ਰ ਆ ਰਿਹਾ ਵਾ। ਸੋ ਇਸ ਤਰ੍ਹਾਂ ਕਰਕੇ ਤੁਸੀਂ ਇਕੱਲੇ ਇਕੱਲੇ ਅੰਡੇ ਨੂੰ ਆਪਣੇ ਨੂੰ ਚੈੱਕ ਕਰ ਲੈਣਾ ਹੈ, ਉਹਦਾ ਉਹਦਾ ਏਅਰ ਪੈਕਟ ਔਰ ਉਹਦੇ ਵਿੱਚ ਜੋ ਡਾਰਕ ਪੋਰਸ਼ਨ ਹੈਗਾ, ਯੈਲੋ ਬਾਲ ਜੋ ਅੰਦਰ ਹੁੰਦੀ ਹੈ, ਉਹ ਤੁਹਾਨੂੰ ਇਹਦੇ ਵਿੱਚ ਸ਼ੋ ਹੋ ਜਾਣੀ ਚਾਹੀਦੀ ਹੈ। ਅਗਰ ਇਹ ਚੀਜ਼ਾਂ ਤੁਹਾਨੂੰ ਨਹੀਂ ਦਿਖਦੀਆਂ ਔਰ ਇਹ ਚੀਜ਼ਾਂ ਨਹੀਂ ਹੈਗੀਆਂ, ਐਗ ਵਿੱਚ, ਅੰਡੇ ਵਿੱਚ ਬਿਲਕੁਲ ਲਾਈਟ ਕਲੀਅਰ ਪਾਸ ਹੋ ਰਹੀ ਹੈ ਪੂਰੀ, ਤਾਂ ਇਹਦਾ ਮਤਲਬ ਅੰਡਾ ਜੋ ਹੈਗਾ ਤੁਹਾਡਾ ਫਰਟਾਈਲ ਨਹੀਂ ਹੋਵੇਗਾ। ਸੋ ਹੁਣ ਆਪਾਂ ਅੰਡੇ ਸਾਰੇ ਚੈੱਕ ਕਰ ਲੈਣੇ। ਹੁਣ ਆਪਾਂ ਅੱਗੇ ਇਹਨਾਂ ਅੰਡਿਆਂ ਉੱਪਰ ਡੇਟ ਲਿਖਣੀ ਹੈ ਸਾਰਿਆਂ ਉੱਪਰ ਔਰ ਅਪ ਐਂਡ ਡਾਊਨ ਲਿਖਣਾ ਹੈ। ਉਹ ਵਾਲੀ ਪ੍ਰੋਸੈਸ ਨੂੰ ਦਿਖਾਉਣੀ ਹੈ ਕਿਉਂਕਿ ਉਹ ਵੀ ਬਹੁਤ ਜ਼ਰੂਰੀ ਹੈਗੀ ਹੈ। ਉੱਪਰ ਡੇਟ ਪਾ ਲੈਣੀ, ਜਿਵੇਂ ਕਿ ਅੱਜ ਦੀ ਡੇਟ ਹੈਗੀ ਆ ਕਿ ਅੱਜ ਜੋ ਡੇਟ ਹੈਗੀ ਹੈ ਚੌਦਾਂ ਹੈਗੀ ਹੈ। ਸੋ ਮੈਂ ਇੱਥੇ ਚੌਦਾਂ ਤਰੀਕ ਪਾ ਲੈਣਾ ਵਾ, ਚੌਦਾਂ ਅੱਠ ਚੌਵੀ ਡੇਟ ਹੈਗੀ ਹੈ। ਸੋ ਤੁਸੀਂ ਡੇਟ ਜ਼ਰੂਰ ਪਾ ਲਓ ਜਾਂ ਤੁਸੀਂ ਡੇਟ ਅਲੱਗ ਬਾਹਰ ਲਿਖ ਕੇ ਰੱਖ ਲਓ। ਸੋ ਮੈਂ ਐਗ ਉੱਤੇ ਡੇਟ ਪਾ ਲੈਣੀ ਕਿਉਂਕਿ ਮੇਰੇ ਇਹਦੇ ਵਿੱਚ ਕਾਫੀ ਐਗ ਪਏ ਨੇ, ਪਹਿਲਾਂ ਪੀਕੌਕ ਦੇ ਐਗ ਪਏ ਨੇ, ਇਸ ਤੋਂ ਇਲਾਵਾ ਇਹਦੇ ਵਿੱਚ ਚਕੋਰ ਦੇ ਐਗ ਵੀ ਪਏ ਆ। ਸੋ ਇਸ ਤੋਂ ਇਲਾਵਾ ਮੈਂ ਅੰਡੇ ਜਿਹੜੇ ਹੈਗੇ ਆ ਹੋਰ ਲਿਆ ਕੇ ਰੱਖਣੇ ਇਹਦੇ ਵਿੱਚ, ਇਸ ਕਰਕੇ ਤੁਸੀਂ ਇਹਨਾਂ ਨੂੰ ਡੇਟ ਇਹਦੇ ਵਿੱਚ ਪਾ ਲਓ ਔਰ ਇਸ ਤੋਂ ਬਾਅਦ ਇੱਥੇ ਲਿਖ ਲਓ ਕਿ ਇਹ ਕਿੱਥੋਂ ਲਿਆ। ਜਿਵੇਂ ਕਿ ਮੈਂ ਇਹ ਜਿਸ ਵਿਲੇਜ ਤੋਂ ਲਿਆ, ਮੈਂ ਉਸ ਵਿਲੇਜ ਦੇ ਨਾਮ ਦੀ ਐਚ ਪਾ ਲੈਣਾ ਵਾ, ਉਸ ਵਿਲੇਜ ਦਾ ਨਾਮ ਐਚ ਤੋਂ ਪੈਂਦਾ। ਸੋ ਇਸ ਤੋਂ ਇਲਾਵਾ ਤੁਸੀਂ ਹਰੇਕ ਐਗ ਦੇ ਉੱਪਰ ਅਪ ਐਂਡ ਡਾਊਨ ਪਾ ਦੇਣਾ, ਜਿਵੇਂ ਕਿ ਤੁਸੀਂ ਇਸ ਪਾਸੇ ਤੇ ਲਿਖ ਦੇਣਾ ਹੈ ਅਪ ਔਰ ਇਸ ਪਾਸੇ ਲਿਖ ਦੇਣਾ, ਇਹਦੇ ਉੱਪਰ ਦੀ ਸਾਈਡ ਲਿਖ ਦੇਣਾ ਤੁਸੀਂ ਡਾਊਨ। ਸੋ ਇਹ ਅਪ ਐਂਡ ਡਾਊਨ ਆਪਾਂ ਕਿਉਂ ਲਿਖਣਾ? ਕਿਉਂਕਿ ਆਪਾਂ ਨੂੰ ਹਰ ਰੋਜ਼ ਦੋ ਜਾਂ ਤਿੰਨ ਟਾਈਮ ਇਹਨਾਂ ਅੰਡਿਆਂ ਨੂੰ ਉਲੱਥਣਾ ਹੁੰਦਾ ਹੈ। ਕਦੇ ਦੇਖੋ, ਆਪਾਂ ਇਹ ਪਹਿਲੀ ਗੱਲ ਜਦੋਂ ਆਪਾਂ incubator ਵਿੱਚ ਅੰਡਾ ਰੱਖਣਾ ਹੈ, ਆਪਾਂ ਇਸ ਤਰ੍ਹਾਂ ਰੱਖਣਾ ਹੈ, ਥੋੜ੍ਹਾ ਆਹ ਸਾਈਜ਼ ਇਹਨੂੰ ਨੀਵਾਂ ਕਰਕੇ, ਠੀਕ ਹੈ ਜੀ। ਇਹ ਜੋ ਹੈਗਾ ਵਾ ਇਹਦਾ ਤਿੱਖਾ ਪਾਸਾ ਇਹ ਨੀਵਾਂ ਹੋਣਾ ਚਾਹੀਦਾ। ਔਰ ਜਿਵੇਂ ਅਪ ਆ ਗਿਆ, ਠੀਕ ਹੈ, ਅਪ ਆ ਗਿਆ, ਹੁਣ ਚਾਰ ਪੰਜ ਘੰਟੇ ਬਾਅਦ ਆਪਾਂ ਕੀ ਕਰਨਾ, ਇਸ ਅੰਡੇ ਨੂੰ ਪਲਟਾ ਕੇ ਡਾਊਨ ਕਰਕੇ ਉੱਪਰ ਕਰ ਦੇਣਾ ਤਾਂ ਕਿ ਆਪਾਂ ਨੂੰ ਪਤਾ ਲੱਗ ਜਾਏ ਕਿ ਆਪਣਾ ਅੰਡਾ ਲਗਾਤਾਰ ਅਪ ਡਾਊਨ ਹੋ ਰਿਹਾ ਔਰ ਇਹਦੀ ਪੋਜੀਸ਼ਨ ਜੋ ਹੈਗੀ ਇਸ ਤਰ੍ਹਾਂ ਹੋਣੀ ਚਾਹੀਦੀ ਹੈ। ਇਹ ਜਿਹੜਾ ਤਿੱਖਾ ਸਾਈਜ਼ ਹੈ ਪਿੱਛ ਪਾਸਾ ਵਾ, ਇਹ ਨੀਚੇ ਨੂੰ ਡਾਊਨ ਹੋਣਾ ਚਾਹੀਦਾ ਹੈ। ਸੋ ਇਸ ਤਰ੍ਹਾਂ ਆਪਾਂ ਇਹ ਅੰਡੇ ਹੈਗੇ ਜੋ ਸਾਰੇ ਅਪ ਐਂਡ ਡਾਊਨ ਪਾ ਕੇ incubator ਵਿੱਚ ਰੱਖਣੇ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਹੁਣ ਸਾਰੇ ਅੰਡੇ ਉੱਪਰ ਅਪ ਡਾਊਨ ਔਰ ਡੇਟ ਵਗੈਰਾ ਪਾ ਲਈਏ ਔਰ ਜਿਸ ਵਿਲੇਜ ਤੋਂ ਆਪਾਂ ਲੈ ਕੇ ਆਂਦੇ ਉਸ ਵਿਲੇਜ ਦਾ ਜੋ ਫਸਟ ਲੈਟਰ ਹੈਗਾ ਉਹ ਵੀ ਇੱਥੇ ਆਪਾਂ ਲਿਖ ਲਿਆ ਵਾ, ਕਿਉਂਕਿ ਮੈਂ ਇਹ ਵਿਲੇਜ ਦਾ ਨੇਮ ਇਸ ਕਰਕੇ ਲਿਖ ਰਿਹਾ ਕਿਉਂਕਿ ਮੈਂ ਕਈ ਪਿੰਡਾਂ ਤੋਂ ਅੰਡੇ ਜੋ ਹੈਗੇ ਲਏ ਨੇ। ਸੋ ਮੈਨੂੰ ਪਤਾ ਲੱਗਦਾ ਕਿ ਮੈਂ ਜਿਸ ਜਗ੍ਹਾ ਤੋਂ ਅੰਡੇ ਲੈ ਕੇ ਆਇਆ ਉਹਨਾਂ ਦੇ ਅੰਡੇ ਵਧੀਆ ਸੀ ਜਾਂ ਕੁਆਲਿਟੀ ਮਾੜੀ ਸੀ। ਸੋ ਇਸ ਕਰਕੇ ਮੈਂ ਵਿਲੇਜ ਨੇਮ ਪਾਇਆ, ਤਾਂ ਇਹ ਆਪਸ਼ਨਲ ਹੈਗਾ ਵਾ। ਸੋ ਹੁਣ ਆਪਾਂ ਇਹਨਾਂ ਅੰਡਿਆਂ ਨੂੰ ਇੱਕ ਇੱਕ ਕਰਕੇ incubator ਵਿੱਚ ਰੱਖਦੇ ਹਾਂ। ਸੋ incubator ਵਿੱਚ ਕੀ ਹੋਣਾ ਚਾਹੀਦਾ? ਜੋ ਆਪਣਾ ਟੈਂਪਰੇਚਰ ਹੈਗਾ ਵਾ ਉਹ ਅਠੱਤੀ, ਉਨੱਤੀ ਜਾਂ ਸੈਂਤੀ ਦੇ ਵਿੱਚ ਹੋਣਾ ਚਾਹੀਦਾ ਵਾ, ਇਸ ਤੋਂ ਜ਼ਿਆਦਾ ਟੈਂਪਰੇਚਰ ਨਹੀਂ ਹੋਣਾ ਚਾਹੀਦਾ ਔਰ ਹਿਊਮਿਡਿਟੀ ਜੋ ਹੈਗੀ ਹੈ ਉਹ ਪੰਜਾਹ ਤੋਂ ਸੱਠ ਪਰਸੈਂਟ ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਇਹ ਸਾਰੀ ਚੀਜ਼ਾਂ incubator ਵਿੱਚ ਮੇਨਟੇਨ ਕਰਨ ਤੋਂ ਬਾਅਦ ਆਪਾਂ ਨੂੰ ਜਿਹੜੇ eggs ਹੈਗੇ ਨੇ ਹੁਣ incubator ਵਿੱਚ ਰੱਖ ਦੇਣੇ ਆ। ਸੋ ਹੁਣ ਮੈਂ eggs ਨੂੰ incubator ਵਿੱਚ ਰੱਖਣ ਜਾ ਰਿਹਾ ਵਾਂ। ਸੋ ਹੁਣ ਮੈਂ ਜੋ eggs ਹੈਗੇ ਨੇ ਇਹਨਾਂ ਨੂੰ incubator ਵਿੱਚ ਰੱਖਣ ਜਾ ਰਿਹਾ ਵਾਂ। ਸੋ ਆਪਾਂ ਜੋ eggs ਨੂੰ ਤੁਹਾਨੂੰ ਦੱਸਿਆ ਸੀ ਕਿ ਇਹਨਾਂ ਦੀ ਪੋਜੀਸ਼ਨ ਜੋ ਹੈਗੀ ਹੈ, ਇਹ ਜੋ ਤਿੱਖੀ ਸਾਈਜ਼ ਹੈ ਡਾਊਨਵਰਡ ਹੋਣੀ ਚਾਹੀਦੀ। ਸੋ ਇਹਨੂੰ ਇਸ ਤਰ੍ਹਾਂ ਡਾਊਨਵਰਡ ਆਪਾਂ ਰੱਖਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਪੀਕੌਕ ਦੇ ਐਗ ਪਹਿਲਾਂ ਹੀ ਚਾਰ ਜੋ ਹੈਗੇ ਨੇ ਪੀਕੌਕ ਐਗ ਪਹਿਲਾਂ ਹੀ ਪਏ ਨੇ ਔਰ ਦੋ ਇਹਦੇ ਵਿੱਚ ਆ ਪਏ ਨੇ ਆਪਣੇ ਚਕੋਰ ਦੇ ਅੰਡੇ। ਸੋ ਇਹ ਵੀ ਪਹਿਲਾਂ ਤੋਂ ਪਏ ਨੇ, ਇਹਨਾਂ ਦੀ ਦਸ ਤਰੀਕ ਪਾਈ ਹੋਈ ਹੈ। ਅੱਜ ਮੈਂ ਚੌਦਾਂ ਤਰੀਕ ਦੇ ਵਿੱਚ ਜੋ ਹੈਗੇ ਨੇ ਆਪਣੇ ਮੁਰਗੀ ਦੇ ਜੋ ਅੰਡੇ ਹੈਗੇ ਉਹ ਰੱਖਣ ਜਾ ਰਿਹਾ ਵਾਂ। ਸੋ ਸਾਰੇ ਅੰਡੇ ਨੂੰ ਤੁਸੀਂ ਡਾਊਨਵਰਡ ਪੋਜੀਸ਼ਨ ਵਿੱਚ ਰੱਖਣਾ ਵਾ। ਧਿਆਨ ਇਹ ਜ਼ਰੂਰ ਰੱਖਣਾ ਕਿ ਇਹਨਾਂ ਨੇ ਇਸ ਤਰ੍ਹਾਂ ਕੋਈ ਅੰਡਾ ਨਹੀਂ ਰੱਖਣਾ ਖੜਾ ਕਰਕੇ, ਸਾਰੇ ਅੰਡੇ ਡਾਊਨਵਰਡ ਪੋਜੀਸ਼ਨ ਦੇ ਵਿੱਚ ਰੱਖਣੇ ਆ।
ਜੋ ਇਹਦੀ ਤਿੱਖੀ ਸਾਈਡ ਹੈ, ਉਹ ਤੁਹਾਨੂੰ ਡਾਊਨਵਰਡ ਹੀ ਮਿਲ- ਰੱਖਣੀ ਚਾਹੀਦੀ ਹੈ। ਇਹਦੇ ਨਾਲ ਅੰਡੇ ਦੀ ਫਰਟੀਲਿਟੀ ਜੋ ਹੁੰਦੀ ਹੈ, ਬਿਲਕੁਲ ਸਹੀ ਤਰੀਕੇ ਨਾਲ ਹੁੰਦੀ ਹੈ। ਸੋ ਇਹਨਾਂ ਨੂੰ ਰੱਖਣ ਤੋਂ ਬਾਅਦ ਤੁਸੀਂ ਹਰ ਰੋਜ਼ ਇਹਨਾਂ eggs ਨੂੰ ਇਹਨਾਂ ਨੂੰ ਤੁਸੀਂ ਅਪ ਐਂਡ ਡਾਊਨ ਦੋ ਤਿੰਨ ਵਾਰ ਕਰਨਾ ਹੈ। ਔਰ ਜਦੋਂ ਅਪ ਐਂਡ ਡਾਊਨ ਕਰਨਾ ਹੈ ਤਾਂ ਤੁਸੀਂ ਇਹ ਨਹੀਂ ਕਿ ਅੰਡਾ ਪੂਰਾ ਹਿਲਾਇਆ, ਬਸ ਇਹ ਤੋਂ ਪੋਲਾ ਜਿਹਾ ਫੜ ਕੇ ਇਸ ਤਰ੍ਹਾਂ ਘੁਮਾ ਕੇ ਅਪ, ਇਸ ਤਰ੍ਹਾਂ ਘੁਮਾ ਕੇ ਤੁਸੀਂ ਇਹਨੂੰ ਡਾਊਨ ਜਾਂ ਇਸ ਤਰ੍ਹਾਂ ਘੁਮਾ ਕੇ ਇਹਨੂੰ ਸੈਂਟਰ ਵਿੱਚ ਕਰ ਲੈਣਾ ਹੈ। ਸੋ ਇਸ ਤਰ੍ਹਾਂ ਇਹਨੂੰ ਹਿਲਾਉਣਾ ਹੈ। ਇਹ ਨਹੀਂ ਕਿ ਪੂਰੇ egg, ਅ, ਸਾਰੇ ਅੰਡੇ ਨੂੰ ਬਾਹਰ ਕੱਢ ਲਿਆ ਫਿਰ ਹਿਲਾਇਆ, ਕਿਉਂਕਿ ਅਗਰ ਆਪਾਂ ਅੰਡੇ ਵਿੱਚੋਂ ਬਾਹਰ ਕੱਢਾਂਗੇ ਤਾਂ ਇਹਨਾਂ ਦੇ ਟੈਂਪਰੇਚਰ ਇੱਕਦਮ ਬਾਹਰਲਾ ਟੈਂਪਰੇਚਰ ਨਾਲ ਮੈਚ ਨਹੀਂ ਹੋਵੇਗਾ। ਸੋ ਜੋ ਚੂਚਾ ਅੰਦਰ ਤਿਆਰ ਹੋ ਰਿਹਾ ਉਹ ਮਰ ਸਕਦਾ ਹੈ। ਸੋ ਇਸ ਕਰਕੇ ਆਪਾਂ ਇਸ ਇਹਨਾਂ ਚੀਜ਼ਾਂ ਨੂੰ ਖਾਸ ਧਿਆਨ ਰੱਖਣਾ ਹੈ incubator ਵਿੱਚ eggs ਨੂੰ ਇਨਕੂਬੇਟ ਕਰਦੇ ਸਮੇਂ। ਸੋ ਆਪ ਜੀ ਨੂੰ ਰਿਕੁਐਸਟ ਹੈ ਕਿ ਇਸ ਚੈਨਲ ਨੂੰ, ਜਿਸ ਦਾ ਨਾਮ ਹੈ Animal browser, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਇਹਦੇ ਵਿੱਚ ਅਸੀਂ ਸਾਰੀ ਜਾਣਕਾਰੀ incubator ਵਿੱਚੋਂ ਐਗ ਕੱਢਣ ਤੋਂ ਲੈ ਕੇ ਕੀ ਕੀ ਸਮੱਸਿਆਵਾਂ ਆਪਾਂ ਨੂੰ ਆਉਣਗੀਆਂ, ਸਾ- ਇਹਨਾਂ ਦੇ ਬੱਚੇ ਨਿਕਲਣ ਦੀ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਸੋ ਇਸ ਵੀਡੀਓ ਨਾਲ ਬਣੇ ਰਹੋ ਔਰ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ।